ਉੱਠੋ, ਪਾਣੀ ਤਾਂ ਪੀ ਲਓ।
ਕਿੰਨੇ ਵੱਜ ਗਏ?
ਸੱਤ ਵੱਜ ਗਏ।
ਸੱਤ ਹੀ ਵੱਜੇ ਹਜੇ, ਪੈ ਜਾ, ਕਿਹੜਾ ਬੂਰੀਆਂ ਲਵੇਰੀਆਂ ਖੜੀਆਂ।
ਸੱਤ ਵਜੇ ਲੇਟ ਆ, ਉੱਠ ਖੜੋ, ਪਾਣੀ ਪੀ ਕੇ ਪੈ ਜਾਓ ਫਿਰ। ਚੱਲ
ਪੈ ਜਾ ਘੰਟਾ ਕੁ ਹੋਰ ਮੈਂ ਕਹਿੰਦਾ ਕਿ ਨਹੀਂ। ਅੱਖ
ਪੈ ਜਾਂਦੇ ਆ, ਪੈਣਾ ਤਾਂ ਕਿਹੜਾ ਕੋਈ ਕੰਮ ਕਰਨਾ।
ਅੱਖ ਜੀ ਨਹੀਂ ਖੁੱਲਦੀ ਪਈ। ਲੈ ਫਿਰ ਕੀ ਹੈ ਤੇਰੇ ਕੋਲ? ਆ ਬਾਹਰ ਜਾ ਕੇ ਤੂੰ ਖੜਕੀ ਜਾਂਦਾ ਬਾਹਰ। ਹੁਣ ਤੜਕੇ ਕਿਹੜਾ ਲੱਗ ਪਿਆ ਬਾਹਰ ਨੂੰ?
ਤੁਸੀਂ ਦੇਖਿਓ ਮਾੜਾ ਜਿਹਾ।
ਚਾਰ ਦਿਨ ਹੋਏ ਆ ਹਜੇ ਵਿਆਹ ਨੂੰ ਤੇ ਤੜਕੀ ਅੱਗ ਲੱਗ ਜਾਂਦੀ ਆ। ਹਾਂ, ਕਿਹੜਾ ਬਾਹਰ ਭੰਨੀ ਜਾਂਦਾ? ਹਾਂ, ਕੀ ਆ?
ਵੇ ਹਜੇ ਆਂਦਾ ਕੀ ਹੋਇਆ ਗਾ? ਬਾਰਾਂ ਵਜੇ ਪਏ, ਤੁਸੀਂ ਉੱਠ ਖੜੋ, ਬਾਹਰ ਖੋਲ ਦੇ ਮਾੜਾ ਮੋਟਾ।
ਇੱਕ ਮਿੰਟ, ਇੱਕ ਮਿੰਟ। ਤੇ ਤੜਕੇ ਸੱਤ ਵਜੇ ਤੁਸੀਂ ਬਾਰਾਂ ਵੱਜ ਜਾਂਦੇ ਆ ਤੁਹਾਡੇ।
ਤੇ ਹੋਰ ਬਾਰਾਂ ਨਾ ਵਜੇ ਨੂੰ ਕੋਈ ਸ਼ਗਨ ਦੇਣ ਵਾਲਾ ਆ ਜਾਂਦਾ, ਤੁਸੀਂ ਬਾਹਰ ਤਾਂ ਖੋਲ ਕੇ ਬੈਠੇ, ਤੁਸੀਂ ਜਮਾਂ ਹੀ ਸ਼ਰਮ ਲਾ ਛੱਡੀ ਆ।
ਚਾਰ ਦਿਨ ਨਹੀਂ ਹੋਏ ਮੇਰੇ ਵਿਆਹ ਨੂੰ ਹਜੇ ਤੇ ਤੂੰ ਤੜਕੀ ਬਾਹਰ ਚ ਆ ਕੇ ਖੜ ਗਈ ਆ, ਕਿੱਡੀ ਗੱਲ ਆ ਲੈ।
ਤੇ ਮੇਰੀ ਗੱਲ ਸੁਣ, ਮੈਂ ਤੈਨੂੰ ਐ ਤਾਂ ਨਹੀਂ ਕਹਿੰਦੀ ਕਾਹ ਤੋਂ ਬੈਠੇ ਆ, ਪਰ ਕ- ਦਿਨ ਤਾਂ ਵੇਖੋ ਕਿੱਡਾ ਵੱਡਾ ਚੜ ਗਿਆ, ਬਾਰਾਂ ਵੱਜ ਗਏ ਦੁਪਹਿਰ ਦੇ।
ਮਾਤਾ, ਨਵੀਂ ਬਹੂ ਕੀ ਸੋਚਦੀ ਹੋਊਗੀ ਵੀ ਐਂ ਹੀ ਕਰਦੇ ਆ ਇਹ?
ਤੇ ਫਿਰ ਪੁੱਤ ਬਾਹਰ ਤਾਂ ਖੋਲ ਕੇ ਬੈਠ, ਮੈਂ ਤਾਂ ਐ ਕੋਈ ਸ਼ਗਨ ਦੇਣ ਵਾਲਾ ਜੇ ਤੇ ਮੈਂ ਕਿਹਨੂੰ ਆਖੂੰ ਬਹੂ ਕਿੱਥੇ ਬੈਠੀ? ਬਾਹਰ ਮੜਿਆ ਖੋਲ ਲਓ, ਵਿੱਚ ਦੀ ਅਗਲਾ ਵੇਖ ਤਾਂ ਲੈਂਦਾ ਵੀ ਬਹੂ ਆ ਬੈਠੀ ਐ।
ਕਿਉਂ ਲੈ ਦੱਸ, ਉਹਨੇ ਹਜੇ ਨਵੀਂ ਬਹੂ ਆਉਣੋਂ ਆਏ ਨਹੀਂ ਹਰ ਇੱਕ ਦੇ ਮੱਥੇ ਲਾ ਸਕਦੇ। ਪਹਿਲਾਂ ਤੂੰ ਬੈਠੀ ਆ, ਵੱਡੀ ਆ ਤੂੰ, ਪਹਿਲਾਂ ਤੂੰ ਗੱਲ ਕਰਨੀ ਆ ਹਰ ਇੱਕ ਨਾਲ ਜਿਹੜਾ ਆਊਗਾ ਹੈ। ਤੇ ਆ ਹੁਣ ਤੂੰ ਦੇਖ ਲੈ, ਉਹੀ ਕੰਮ ਫੇਰ ਚਲਾ ਦੇ ਤੂੰ।
ਮੇਰੀ ਗੱਲ ਸੁਣ, ਕੰਮ ਤਾਂ ਨਹੀਂ ਲਾਉਣੀ, ਹਜੇ ਨਵੀਂ ਨਵੀਂ ਵਿਆਹੀ ਐ, ਪਰ ਬਾਹਰ ਪਈ ਲੋਕ ਵੇਖਣ ਆਉਂਦੇ, ਸ਼ਗਨ ਮੈਨੂੰ ਤਾਂ ਦੇਣਗੇ, ਦੇਣਗੇ ਤੇ ਬਹੂ ਨੂੰ ਹੀ।
ਬਹੂ ਨੂੰ ਦੇਣਗੇ ਸ਼ਗਨ, ਹੁਣ ਦ- ਮੈਂ ਸ਼ਗਨ ਲੈ ਲੂੰਗਾ। ਲੈ ਉਹਨੂੰ ਤਾਂ ਤੂੰ ਨਾ ਤੰਗ ਕਰ, ਹਜੇ ਸੱਤ ਵਜੇ, ਹਜੇ ਕਿੱਡੀ ਗੱਲ ਆ।
ਉਹ ਕੀ ਰੌਲਾ ਪਾ ਛੱਡਿਆ ਤੁਸੀਂ ਤੜਕੋ ਤੜਕੇ ਹੀ?
ਬਾਈ ਕਰ ਗੱਲ ਇਹਦੇ ਨਾਲ ਯਾਰ, ਉਹੀ ਤੇਰੇ ਵਾਲਾ ਕੰਮ ਫੇਰ ਚਲਾਤਾ ਇਹਨੇ।
ਉਹ ਮੇਰੀ ਬਹੂ ਵੀ ਤੂੰ ਤਾਂ ਹੀ ਭਜਾਈ ਆ ਮਾਤਾ। ਉਹਦੇ ਨਾਲ ਵੀ ਤੂੰ ਐਂ ਕਰਦੀ ਹੁੰਦੀ ਸੀ ਤੜਕੇ ਹੀ।
ਅੱਛਾ ਤੂੰ
ਤੜਕੇ ਦੱਸ ਕੀ ਬੂਰੀਆਂ ਖੜਕਾਂਗਾ ਜਿਹੜੀਆਂ ਉਹਨਾਂ ਦੀਆਂ ਧਾਰਾਂ ਕਢਾਉਣੀਆਂ।
ਵੇ ਧਾਰਾਂ ਤਾਂ ਨਹੀਂ
ਉਹਨੂੰ ਵੀ ਭਜਾਤਾ ਤੂੰ, ਇਹ- ਇਹਨੂੰ ਵੀ ਭਜਾਏਂਗੀ।
ਦੇਖ ਲੈ
ਭਾਬੀ ਨਾਲ ਮਾਤਾ ਤੂੰ ਐਂ ਕਰਦੀ ਹੁੰਦੀ ਸੀ।
ਇੰਨੀ ਸਦਿਆਂ ਉੱਠ ਕੇ ਕਰਨਾ ਕੀ ਆ, ਤੂੰ ਮੈਨੂੰ ਦੱਸ ਤਾਂ ਦੇ। ਜੇ ਕੋਈ ਸਗਨ ਦੇ ਨਾਲ ਆਊਗਾ, ਮੈਂ ਸੁਣੀ ਜਾਣਾ, ਤੇ ਉਹ ਦੁਪਹਿਰੇ ਵੀ ਆ ਜਾਊਗਾ ਅਗਲਾ। ਸਦਿਆਂ ਸੱਤ ਵਜੇ ਆ ਜਾਊਗੀ ਸਗਨ ਦੇ ਨਾਲ।
ਨਹੀਂ ਤੇ ਚਾਹ ਨਾਲ ਮਠਾਈ ਹੁੰਦੀ ਐ, ਉਹ ਆਪਾਂ ਇੱਥੇ ਬੈਠ ਕੇ ਤੂੰ ਖਵਾ ਦੇ ਅਗਲੇ ਨੂੰ। ਹੁਣ ਉਹਨਾਂ ਨੇ ਮੱਥੇ ਲਾਉਣਾ ਹਰ ਇੱਕ ਦੇ ਬਹੂ ਨੂੰ ਜ਼ਰੂਰੀ ਥੋੜੀ ਆ।
ਭਾਈ ਹੁਣ ਤਾਂ ਅਗਲਾ ਵੇਖਣ ਦੇ ਬਹੂ ਆਉਂਦਾ, ਮੈਨੂੰ ਥੋੜੀ ਵੇਖ ਕੇ ਜਾਊਗਾ। ਅਗਲਾ ਕਹਿੰਦਾ ਨਵਾਂ ਵਿਆਹ ਆਇਆ ਹੋਇਆ, ਬਹੂ ਵੇਖ ਕੇ ਅੱਗੇ ਕਿਹੋ ਜੀ ਐ ਸ਼ਗਨ ਦੇ ਕੇ ਜਾ।
ਉਹ ਮਾਂ ਮੇਰੀ ਇਹ ਸੱਤ ਵਜੇ ਥੋੜੀ ਆਊਗਾ ਕੋਈ, ਐਡੀ ਸਦਿਆਂ ਕਿਹਨੇ ਆਉਣ ਵਾਲਾ? ਦਿਖਾ ਮੈਨੂੰ ਕੌਣ ਆਇਆ। ਜਦ ਜੇ ਕੋਈ ਆ ਵੀ ਗਿਆ ਉਦੋਂ ਖੜਕਾ ਦੀ, ਤੂੰ ਡੇਲੀ ਸਦਿਆਂ ਹੀ ਖੜਕਾ ਦਿੰਨੀ ਆ ਬਾਹਰ।
ਕਿਹੜਾ ਸੂਰਜ ਨਿਕਲਿਆ?
ਭੂਆ ਵਰਗੀਆਂ ਉਧਰ ਵਿਹਲੀਆਂ ਬੈਠੀਆਂ।
ਉਹ ਇੰਨਾ ਤਾਂ ਹਨੇਰਾ ਹੋਇਆ ਪਿਆ ਹਜੇ।
ਨੇਰਾ ਤਾਂ ਹੋਇਆ ਪਿਆ ਭਾਈ, ਅੱਗੇ ਤਾਂ ਤੇਰੀ ਨਹੀਂ ਕਿਥੇ ਕੰਮ ਲੱਗੀ ਸੀ ਤੇ ਮੁੜ ਕੇ ਇਹ ਬਾਟ ਉਸੇ ਟਾਈਮ ਤੇ ਉੱਠਣ ਲੱਗ ਜੂਗੀ ਫਿਰ।
ਕੰਮ ਕਿ ਮੇਰੇ ਵਾਲੀ ਵੀ ਤਾਂ ਹੀ ਭੱਜੀ ਆ, ਉਹਨੂੰ ਵੀ ਐਂ ਤੰਗ ਪਰੇਸ਼ਾਨ ਕਰਦੀ ਸੀਗੀ ਤੂੰ। ਹਜੇ ਚਾਰ ਦਿਨ ਨਹੀਂ ਹੋਏ ਉਹਦੇ ਵਿਆਹ ਨੂੰ।
ਤੜਕੇ ਸੱਤ ਵਜੇ ਬਾਹਰ ਭੰਨਣ ਲੱਗ ਪੈਣੀ ਆ। ਹੁਣ ਮਾਸੀ ਵਰਗੀਆਂ ਬੈਠੀਆਂ, ਉਹਨਾਂ ਕੋਲੇ ਬਹਿ ਜਾ ਕਰੂਗਾ ਜਿਹੜਾ ਆਉਣ ਵਾਲਾ। ਬਾਅਦ ਜਦੋਂ ਗਿਆਰਾਂ ਬਾਰਾਂ ਵੱਜਣਗੇ, ਉਦੋਂ ਅਸੀਂ ਬੈਠ ਜਾਂਗੇ ਦਸ ਮਿੰਟ, ਅਗਲੇ ਨਾਲ ਗੱਲਾਂ ਕਰ ਲਾਂਗੇ। ਆਹੀ ਹੁੰਦਾ ਨੂੰ ਤੜਕੇ ਸੱਤ ਵਜੇ ਮੈਂ ਕਿਵੇਂ ਉਹਨੂੰ ਉਠਾ ਕੇ ਸਜਾ ਕੇ ਬਾਦਾਂ ਇੱਥੇ, ਉਹ ਕੀ ਸੋਚੂਗੀ?
ਆਹੀ ਹੁੰਦਾ ਹੁਣ।
ਉਹਨੇ ਤਾਂ ਕੀ ਸੋਚਣਾ, ਤੂੰ ਤਾਂ ਦੋਹਾਂ ਭਰਾਵਾਂ ਨੇ ਰਹੀ ਇਹੋ ਜਿਹੀ ਕਰ ਲਈ ਹੈ, ਬੁੱਢੀ ਨੇ ਤਾਂ ਤੁਸੀਂ ਕਮਲੀ ਬਣਾਤਾ ਹੁਣ ਮਿੰਟ ਵਿੱਚ ਦੀ।
ਕਮਲੀ ਕਿਉਂ ਬਣਾਦਾ ਮਾਂ ਮੇਰੇ ਕੇ? ਜੇ ਉਹ ਵੀ ਭੱਜ ਗਈ ਕੀ ਕਰ ਲੇਂਗੀ ਦੱਸ? ਕੀ ਮੂੰਹ ਦਿਖਾਏਂਗੇ ਲੋਕਾਂ ਨੂੰ?
ਲੈ ਭਾਈ,
ਲੋਕ ਕਹਿਣਗੇ ਉਹਦੀ ਵੀ ਭੱਜ ਗਈ, ਇਹਦੀ ਵੀ ਭੱਜ ਗਈ, ਹੋ ਸਕਦਾ ਇਹਨਾਂ 'ਚ ਕੋਈ ਕਾਣ ਹੋਊਗੀ। ਕੀ ਪਤਾ ਅਗਲਿਆਂ ਨੂੰ ਕੀ ਪਤਾ ਵੀ ਸਾਰਾ ਹੁੰਦਾ ਤੇਰੇ ਪੈਰੋਂ।
ਵੀ ਇਹ ਤੂੰ ਹੀ ਟਿਕਣ ਨਹੀਂ ਦਿੰਦੀ।
ਲੈ ਮੈਨੂੰ ਮਾੜੀ ਕਹਿੰਦੇ ਆ ਭਾਈ, ਰੱਖੋ ਅੰਦਰ ਸਜਾ ਕੇ।
ਮਾਤਾ, ਮਾੜੀ ਕਹਿਣ ਦੀ ਗੱਲ ਨਹੀਂ।
ਤੈਨੂੰ ਨਹੀਂ ਮਾੜੀ ਕਹਿੰਦੇ ਗੇ ਅਸੀਂ, ਤੂੰ ਸੁਧਰ ਮਾੜਾ ਮੋਟਾ ਵੀ ਇੰਨੀ ਸਦੇਹਾਂ ਦੱਸ ਕੀ ਕਰਨਾਗਾ।
ਮਾਤਾ, ਹੁਣ ਤੂੰ ਤੂੰ ਤੇਰੀ ਗਲਤੀ ਹੈ ਸਾਰੀ, ਤੂੰ ਆ ਕੱਲ ਨੂੰ ਨਾ ਹੁਣ ਐ ਕਰੀ, ਰੋਜ਼ ਹੀ ਤੂੰ ਸਾਡਾ ਲਹੂ ਪੀ ਜਾਨੀ ਆ।
ਮੈਂ ਨਹੀਂ ਆਵਾਜ਼ ਮਾਰਦੀ, ਮੇਰੇ ਮੈਨੂੰ ਕਹਿੰਦਾ ਬਾਰਾਂ ਵਜੇ ਛੱਡ ਕੇ ਦੋ ਵਜੇ ਉੱਠ ਖੜਿਆ ਕਰੋ, ਪਏ ਰਹੋ, ਪੈ ਨਹੀਂ ਜਾਣਦੇ ਹੁਣ।
ਸ਼ਰਮ ਮੰਨ ਮਾਂ ਮੇਰੀ ਕੇ ਕੁਛ।
ਉਹ ਤਾਂ ਮੈਨੂੰ ਕਹਿੰਦੇ ਸ਼ਰਮ ਮੰਨ, ਬੁੱਢੀ ਹੋ ਗਈ, ਇਸ ਘਰੇ ਕੰਮ ਕਰਦੀ ਧੰਦੇ ਕਰਦੀ ਹੈ, ਤੇ ਹੁਣ ਮੈਨੂੰ ਕਹਿੰਦੇ ਸ਼ਰਮ ਮੰਨ। ਉਹਨਾਂ ਨੂੰ ਪਾਈ ਰੱਖਿਆ ਕਰੋ, ਪਾਉਣ ਵਾਸਤੇ ਲਿਆਂਦੀਆਂ ਬਾਸਾ ਦਿਨ, ਕੋਈ ਬੰਦਾ ਭੈਣ ਭਰਾ ਆਂਦਾ, ਕੋਈ ਮੂੰਹ ਮੱਥੇ ਲੱਗਦਾ ਕੋਈ।
ਕੀ ਮੂੰਹ ਮੱਥੇ ਲੱਗਦਾ? ਉਹਨੂੰ ਵੀ ਐਂ ਕੁੱਤੇ ਲਾਉਂਦੀ ਸੀਗੀ ਤੂੰ।
ਲਾਉਂਦੀ ਸੀ ਕੁੱਤੇ, ਹੁਣ ਮੈਂ ਕੁੱਤੇ ਲਾਉਣ ਲੱਗ ਗਈ। ਜੇ ਕਾਏ ਦੇ ਨੇ ਮਾੜਾ ਮੋਟਾ ਭਾਈ ਕੋਈ ਕੰਮ ਕਰ ਲੋ ਤਾਂ ਮੈਂ ਕੁੱਤੇ ਲਾਉਣ ਲੱਗ ਗਈ।
ਤੇ ਨਹੀਂ ਮਤਲਬ ਕੀ ਐ ਐਡੀ ਸਦਿਆਂ ਸੱਤ ਵਜੇ ਬਾਹਰ ਭੰਨਣ ਦਾ? ਤੂੰ ਜਵਾਕਾਂ ਨੂੰ ਸੌਣ ਵੀ ਨਹੀਂ ਦਿੰਦੀ ਤੂੰ।
ਜੇ ਉਹਨੇ ਆਪਦੇ ਹੁਣ ਪੇਕੀ ਫੋਨ ਕਰਤਾ ਵੀ ਤੇ ਮੇਰੇ ਤੜਕੇ ਸੱਤ ਵਜੇ ਹੀ ਮਗਰ ਪੈ ਗਏ ਆ। ਹਜੇ ਨਵੀਂ ਨਵੀਂ ਆ, ਉਹਨੂੰ ਆਪਣੇ ਪਰਿਵਾਰ ਦਾ ਮਾਹੌਲ ਦਾ ਕੀ ਪਤਾ, ਤੇ ਉਹ ਹੁਣੇ ਤੁਸੀਂ ਉਹਨੂੰ ਨਕਸ਼ਨ ਪਾਤੀ।
ਹਜੇ ਤਾਂ ਉਹ ਘੁਲੀ ਮਿਲੀ ਵੀ ਨਹੀਂ ਵਿੱਚ, ਉਹਨੂੰ ਕੀ ਪਤਾ ਕੌਣ ਚਾਚਾ ਕੌਣ ਤਾਇਆ।
ਹਾਂ,
ਉਹਨੂੰ ਤਾਂ ਸਾਰੇ ਤੋਂ ਸ਼ੁਰੂ ਸ਼ੁਰੂਆਤ ਹੀ ਉਹਦੀ ਤੂੰ ਸੱਤ ਵਜੇ ਦਿਨ ਦੀ ਐਂ ਕਰ ਦਿੰਨੀ ਆ, ਬਾਹਰ ਆ ਇੰਨੇ ਇੰਨੇ ਜ਼ੋਰ ਨਾਲ ਭੰਨ ਰਹੀ ਆ ਤੂੰ।
ਤੇ ਬਾਹਰ ਨਾ ਭੰਨਾ, ਹੋਰ ਮੈਂ ਹੁਣ ਕੀ ਆਖਾਂ? ਆਵਾਜ਼ ਮਾਰੂੰਗੀ ਤਾਂ ਵੀਹ ਘਰਾਂ ਚ ਸੁਣੂਗੀ।
ਕੀ ਕਰਾਉਣਾ? ਚੱਲ ਤੂੰ ਮੈਨੂੰ ਦੱਸ ਹੁਣ ਸੱਤ ਵਜੇ ਕੇ ਕੀ ਕਰਾਉਣਾ ਹੁਣ ਤੂੰ?
ਤੇ ਪ- ਮੈਂ ਕੰਮ ਨਹੀਂ ਕਰਾਉਣਾ, ਮੈਂ ਐ ਨਹੀਂ ਕਹਿੰਦੀ ਵੀ ਉੱਠ ਕੇ ਕੰਮ ਕਰਨ ਵੀ ਵਿਆਹੀ ਹੈ, ਮੈਂ ਵੀ ਕਹਿੰਦੀ ਹਾਂ, ਚੱਲ ਭਾਈ ਹਜੇ ਬੈਠਣ ਉੱਠਣ ਦਾ ਟਾਈਮ ਹੈ, ਪਰ ਨਹਾ ਧੋ ਕੇ ਅਗਲਾ ਬਾ- ਬਾਹਰ ਨਿਕਲ ਕੇ ਬਹਿ ਜੇ, ਕੋਈ ਭੈਣ ਭਰਾ ਆਉਂਦਾ ਮੂੰਹ ਮੱਥੇ ਲੱਗਦਾ, ਕੋਈ ਸ਼ਗਨ ਦਿੰਦਾ ਹੈ।
ਸੱਤ ਵਜੇ ਤਾਂ ਬੀਬੀ ਕੋਈ ਵੀ ਨਹੀਂ ਆਉਂਦਾ, ਅਗਲਾ ਫੇਰ ਵੀ ਅਗਲੇ ਵੀ ਵਿਹਲੇ ਨਹੀਂ ਹੁੰਦੇ ਕੋਈ।
ਹਜੇ ਚਾਹ ਵੀ ਨਹੀਂ ਪੀਤੀ।
ਹਾਂ, ਹਜੇ ਚਾਹ ਨਹੀਂ ਪੀਤੀ ਹੁਣੀ, ਉੱਥੇ ਬਣ ਠਾਣ ਕੇ ਬਿਠਾ ਦੇ ਉਹਨੂੰ।
ਤੇ ਨਾਲੇ ਚਾਹ ਕੀ, ਦੁੱਧ 'ਚ ਪੱਤੀ ਹੋਣੀ ਚਾਹੀਦੀ ਹੈ, ਕਿਉਂਕਿ ਹਜੇ ਨਵੀਂ ਨਵੀਂ ਤਾਂ ਆਈ ਆ ਉਹ।
ਉਹ ਉਹੀ ਤਾਂ ਗੱਲ ਆ, ਮੇਰੇ ਵਾਲੀ ਨਾਲ ਵੀ ਆਹ ਕੁੱਤੇ ਖਾਣੀ ਕੀਤੀ ਸੀ ਤੇ ਤਾਂ ਹੀ ਤਾਂ ਉਹ ਭੱਜ ਗਈ।
ਹਾਂ, ਪਾਣੀ ਪਤਾ ਨਹੀਂ ਕੌਣ ਫੜਾ ਗਿਆ, ਉਹ ਵੀ ਸਾਨੂੰ ਤਾਂ ਠੰਡਾ ਫੜਾ ਗਿਆ। ਉਹਨੇ ਮੈਨੂੰ ਪਾਣੀ ਫੜਾਇਆ ਤੇ ਮੈਂ ਜਦੋਂ ਦੇਖਿਆ, ਮੈਂ ਉਹਨੂੰ ਕੀ ਆਖਾਂ ਵੀ ਠੰਡਾ ਫੜਾ ਗਏ।
ਤੇ ਮੇਰੀ ਗੱਲ ਸੁਣ, ਹੁਣ ਮੈਂ ਕੁੱਤੇ ਲਾਉਣੀ ਆ, ਆਈ ਤਾਂ ਤੂੰ ਚਮਲਾਈ ਸੀ, ਆਈ ਤਾਂ ਸਿਰ ਤੇ ਤੂੰ ਬਹਾਈ ਸੀਗੀ, ਹੁਣ ਇਹ ਬਾਲੂਗਾ ਮੇਰੇ ਤਾਂ ਤੁਸੀਂ ਸਿਰ ਤੇ ਬਹਿ ਗਏ ਸਾਰਾ ਟੱਬਰ ਰਲ ਕੇ।
ਸਿਰ ਤੇ ਕੀ ਪੈ ਗਏ? ਤੇਰੇ ਵਾਲਾ ਸਮਾਂ ਹੋਰ ਸੀ ਮਾਂ ਮੇਰੇ।
ਤੁਸੀਂ
ਅੱਜ ਕ
ਠੀਕ ਆ
ਚਾਰ ਵਜੇ ਉੱਠ ਕੇ ਕੰਮ ਧੰਦਾ ਕਰਕੇ ਕੀ ਕਰਦੀਆਂ ਸੀ? ਨੌਂ ਵਜੇ ਫੇਰ ਪੈ ਜਾਂਦੀਆਂ ਸੀ ਲੀੜਾ ਲੈ ਕੇ।
ਹਾਂ, ਸਾਰਾ ਦੁਪਹਿਰਾ ਤੁਸੀਂ ਸੌਂ ਕੇ ਕੱਢਦੀਆਂ ਸੀ, ਤੇ ਅੱਜ ਕੱਲ੍ਹ ਵਾਲੀਆਂ ਹੁਣ ਹੁਣ ਫੋਨ ਵੀ ਕਰਦੀ ਹੋਊਗੀ ਕਿ ਆਪਦੇ ਪੇਕੀ।
ਹਾਂ, ਕਰੂਗੀ ਅਗਲੀ, ਨਾ ਕਰੂਗੀ।
ਹਾਂ, ਜੇ ਉਹ ਆ ਕੇ ਮਗਰ ਆ ਗਏ ਫੇਰ ਹਜੇ ਜ- ਖਾੜਾ ਬੰਨਿਆ ਹੈ ਨਹੀਂ ਚੱਜ ਨਾਲ, ਖੇਡ ਦੇਂਗੀ ਤੂੰ ਮੇਰਾ।
ਭਾਈ, ਖਹਿੜਾ ਛੱਡੋ ਤੇ ਆਪਦੀਆਂ ਤੀਵੀਆਂ ਸਾਂਭੋ, ਮਾਂ ਤੋਂ ਕੀ ਲੈਣਾ ਤੁਸੀਂ?
ਤੀਵੀਆਂ ਲੈ, ਹੁਣ ਤੀਵੀਆਂ ਸਾਂਭੋ ਆ ਗਏ ਹੁਣ ਕਿਤੇ ਤਾਂ-
ਲੈ, ਇਹਨਾਂ ਨੂੰ ਮੱਤ ਦੀ ਗੱਲ ਨਾ ਦਿਓ ਕੋਈ ਇਹਨਾਂ ਨੂੰ।
ਹਾਂ, ਹੁਣ
ਸਾਰੀ ਉਮਰ ਦੇ ਹੱਡ ਰਹਿ ਕੇ ਕਤੰਦਾ ਕਰਦਿਆਂ ਦੇ, ਕਿਤੇ ਤੇਰੇ ਪਿਓ ਦੀਆਂ ਝੱਲ ਲੀਆਂ, ਕਿਤੇ ਸੱਸ ਦੀਆਂ ਝੱਲ ਲੀਆਂ, ਤੇ ਕਿਤੇ ਹੁਣ ਪੁੱਤਾਂ ਦੀ ਵਾਰੀ ਆ ਗਈ, ਹੁਣ ਇਹਨਾਂ ਦੀਆਂ ਸਿਰ ਤੇ।
ਬਾਈ, ਬਾਪੂ ਨੂੰ ਫੋਨ ਕਰ, ਬਾਪੂ ਨੂੰ ਫੋਨ ਕਰ।
ਕਰਨਾ ਹੀ ਪੈਣਾ, ਨਹੀਂ ਇਹ ਤੇਰੇ ਵਾਲੇ ਵੀ ਭਜਾ ਦੂਗੀ।
ਹਾਂ ਹਾਂ
ਮੈਂ ਬਾਪੂ ਨੂੰ ਲ- ਠ- ਕਰਦਾ ਫੋਨ, ਉਹ ਗਿਆ ਵਿਆਗਾ ਦੋ ਦਿਨਾਂ ਦਾ, ਉਹ ਵੀ ਨਹੀਂ ਆਇਆਗਾ। ਉਹਨੂੰ ਕਰਕੇ ਫੋਨ ਤੇ ਨਾ ਕਰਦੇ ਆ, ਬਹਿ ਕੇ ਗੱਲ ਕਰਦੇ ਆ। ਨਹੀਂ, ਇਹਨੇ ਨਹੀਂ ਘਰ ਵਸਣ ਦੇਣਾ ਤੇਰਾ ਵੀ।
ਹਾਂ, ਉਹਨੂੰ ਕਹੇ ਇਹਨੂੰ ਖਿੱਚ ਤੇ ਨਹੀਂ ਬਈ, ਇਹਨੇ ਪਹਿਲਾਂ ਵਾਲੀ ਭਾਬੀ ਦਾ ਹੁਣ ਕੀ ਕਸੂਰ ਸੀ?
ਹਾਂ,
ਉਹਦੇ ਪੇਕੇ ਉਹਨੂੰ ਲਈ ਗਏ, ਤੰਗ ਹੋਏ।
ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰ ਕਰਕੇ ਥੱਕ ਗਿਆ, ਆਉਂਦੇ ਨਹੀਂ। ਅਗਲੇ ਕਹਿੰਦੇ ਤੇਰੀ ਭਈ ਮਾਂ ਬਹੁਤ ਤੰਗ ਕਰਦੀ ਆ।
ਹਾਂ, ਨਾਲੇ ਉਹਦੇ ਬਈ ਇੰਨਾ ਆਪਾਂ ਨੂੰ ਬੁਰਾ ਬੋਲ ਕੇ ਗਏ ਆ।
ਨਾਲੇ ਮੈਨੂੰ ਕਹਿੰਦੇ ਆ ਵੀ ਤੂੰ ਕਹਿੰਦੇ ਕਹਿੰਦਾ ਨਹੀਂ ਆਪਦੀ ਮਾਂ ਨੂੰ ਕੁਛ। ਮੈਂ ਤਾਂ ਦੋਨੇ ਪਾਸੇ ਫਸਿਆ, ਇਹਨੂੰ ਕਹਿੰਦਾ ਤਾਂ ਵੀ ਮਰਦਾ, ਉਹਨੂੰ ਕਹਿੰਦਾ ਤਾਂ ਵੀ ਮਰਦਾ।
ਹਾਂ,
ਉਹ ਤਾਂ ਵਿਚਾਰੀ ਦਾ ਕਸੂਰ ਹੀ ਹੈ ਨਹੀਂ ਕੋਈ।
ਹੁਣ ਉਹਦੇ ਸਾਹਮਣੇ ਅਗਲੀ ਦੇ ਮਨ ਚ ਕੀ ਜਾਊ ਵੀ ਬ- ਬਾਹਰ ਭੰਦੀ ਹੈ ਜਦੋਂ ਹੁਣ ਬੰਦਾ ਝੂਠ ਵੀ ਕੀ ਬੋਲੇ ਵੀ ਭਾਈ ਉਹ ਕੋਈ ਬਹਾਨਾ ਵੀ ਕੀ ਲਾਵਾਂ, ਇਹ ਤਾਂ ਸਮੁਰੇ ਆ ਕੇ ਖੜ ਗਈ ਵੀ ਬਾਹਰ ਭੰਨਣ ਲੱਗ ਗਈ।
ਨਾਲੇ ਹੁਣ ਉਹਦੇ ਮਨ ਚ ਕੀ ਜਾਊਗਾ? ਸਹੀ ਗੱਲ ਆ। ਚੱਲ ਕੋਈ ਗੱਲ ਨਹੀਂ, ਤੂੰ ਪੈ ਜਾ ਕੇ ਯਾਰ, ਇਸ ਟਾਈਮ ਬਹੁਤ ਪਿਆ, ਦੁਪਹਿਰੇ ਕਰਦੇ ਆਂ ਗੱਲ।
ਤੇ ਤੂੰ ਬਾਪੂ ਨੂੰ ਫੋਨ ਕਰ ਬਾਈ।
ਕੋਈ ਨਹੀਂ, ਦੁਪਹਿਰੇ ਕਰਦੇ ਆਂ ਗੱਲ, ਸੌਣਾ ਮੈਂ ਵੀ ਘੰਟਾ ਯਾਰ।
ਆ ਕੱਲ ਟੇਂਗਰੇ ਦਾ ਵਿਆਹ ਕੀਤਾ ਤੇ ਅੱਜ ਹੀ ਮੈਨੂੰ ਕੁੱਤੀ ਬਣਾਤਾ ਹੈ। ਸਾਰੇ ਟੱਬਰ ਨੇ ਰਲ ਕੇ ਹੀ ਕਮਲੀ ਕਰਤਾ ਅੱਜ ਹੀ।
ਉਹ ਕੀ ਹੋ ਗਿਆ ਤੈਨੂੰ ਭਗਵਾਨ ਨੇ? ਕੀ ਕਰੀ ਜਾਨੀ ਐ?
ਹੋਣਾ ਕੀ ਆ, ਜਿਹੜੇ ਤੇਰੇ ਸਿਰ ਤੇ ਚੜਾਏ ਵੇ ਆ।
ਕੀ ਗੱਲ ਹੋ ਗਈ? ਉਹ ਮੁੰਡਾ ਵੀ ਮੈਨੂੰ ਖਿੱਚ ਕੇ ਜੇ ਬੋਲਿਆ, ਮੈਂ ਖੇਤ ਪੱਠੇ ਵੱਢੀ ਜਾਂਦਾ ਸੀ।
ਪੁੱਛ ਲਾ ਆਪਦੇ ਲਾਡਲਿਆਂ ਨੂੰ, ਮੈਨੂੰ ਨਹੀਂ ਪਤਾ।
ਉਹ ਮੈਂ ਇਹਨੂੰ ਆਏ ਸੀ, ਮੈਂ ਤੜਕੇ ਤੜਕੇ ਸਿੱਧਿਆਂ ਸਿੱਧਿਆਂ ਲਿਆ ਵਾ, ਮਗਰੋਂ ਗਰਮੀ ਹੋ ਜਾਂਦੀ ਜਿਆਦਾ, ਦੁਪਹਿਰਾ ਚੜ ਜਾਂਦਾ। ਕੀ ਗੱਲ ਹੋ ਗਈ ਤੂੰ?
ਹੋਣਾ ਕੀ ਆ, ਮੈਂ ਮਾੜੇ ਬਾਹਰ ਖੜਕਾਤਾ, ਮੈਂ ਕਿਹਾ ਸੱਤ ਵਜੇ ਪਏ ਆ, ਉੱਠ ਖੜਨਾ ਭਾਈ, ਕੋਈ ਆ ਜਾਂਦਾ ਘਰੇ।
ਤੇ ਤੈਨੂੰ ਕੀ ਲੋੜ ਆ ਟ- ਬਾਹਰ ਖੜਕਾਉਣ ਦੀ?
ਮੇਰੀ ਗੱਲ ਸੁਣ, ਮੈਨੂੰ ਨਹੀਂ ਪਤਾ, ਮੈਂ ਤਾਂ ਦੋਨੇ ਜਾਣੇ ਰਲ ਕੇ ਨਾ ਸੂਈ ਕੁੱਤੀ ਵਾਂਗੂ ਪੈ ਗਏ।
ਕੀ ਗੱਲ ਹੋ ਗਈ?
ਮੈਂ ਤਾਂ ਸਵੇਰੇ ਸਵੇਰੇ ਇਹਨਾਂ ਨੇ ਜੀਣਾ ਦੁੱਬਰ ਕਰਤਾ, ਮੈਂ ਤਾਂ ਇੰਜ ਘਰੇ ਘਰੋਂ ਭੱਜ ਜਾ।
ਉਹ ਮੈਂ ਕਰਦਾ ਗੱਲ ਉਹਦੇ ਨਾਲ। ਕਰਮਜੀਤ ਪੁੱਤ ਆਉਂਦਾ।
ਆ ਗਿਆ ਬਾਪੂ।
ਹਾਂ ਪੁੱਤ, ਕੀ ਗੱਲ ਆ? ਤੂੰ ਐਵੇਂ ਮੈਨੂੰ ਖਿੱਚ ਕੇ ਜੇ ਬੋਲਦਾ ਸੀ, ਕੀ ਚੱਕਰ ਆ?
ਖਿੱਚ ਕੇ ਕੀ ਬਾਪੂ ਯਾਰ,
ਹਾਂ,
ਜੀਣਾ ਹਰਾਮ ਕਰ ਛੱਡਿਆ ਇਹਨੇ। ਜਿਵੇਂ ਮੇਰੀ ਘਰ ਵਾਲੀ ਭਜਾਤੀ ਪਹਿਲਾਂ, ਉਵੇਂ ਹੀ ਹੁਣ ਉਹਦੇ ਨਾਲ ਕਰੀ ਜਾਂਦੀ ਆ। ਤੜਕੇ ਸੱਤ ਵਜੇ ਬਾਹਰ ਭੰਨਣ ਲੱਗ ਗਈ ਉਹਨਾਂ ਦਾ।
ਇਹਨੂੰ ਮੈਂ ਨਾ ਜਿੱਦੇ ਆਪਾਂ ਵਿਆਹ ਕੇ ਲਿਆਏ ਆ, ਪਹਿਲਾਂ ਹੀ ਕਹਿਤਾ ਸੀ ਵੀ ਆਪਦਾ ਬੰਦਿਆਂ ਵਾਂਗੂ ਚੱਲੀ ਤੇ ਨੂੰਹ ਨਾ ਬਣਾ ਕੇ ਰੱਖੀ।
ਕੀ ਗੱਲ ਹੋ ਗਈ ਅੱਜ?
ਹਜੇ ਚਾਰ ਦਿਨ ਹੋ ਗਏ ਵਿਆਹ ਹੋਏ ਨੂੰ, ਸੱਤ ਵਜੇ ਉਹਨਾਂ ਦਾ ਜ਼ੋਰ ਜ਼ੋਰ ਦੀ ਬਾਰ ਭੰਨਣ ਲੱਗ ਗਈ, ਉੱਠੋ ਉੱਠੋ ਉੱਠੋ। ਵੀ ਆਪਣੇ ਤੈਨੂੰ ਵੀ ਕਿਹੜਾ ਕਿਹੜਾ ਮੱਝਾਂ ਬਾਲੀਆਂ ਹੈਗਾਂ ਗਾ ਵੀ ਉਹਨੇ ਪੱਠੇ ਪਾਉਣੇ ਉੱਠ ਕੇ ਏਡੀ ਸਦਿਆਂ।
ਤੇ ਇੰਨਾ ਕਿੰਨਾ ਕੁ ਕੰਮ ਆ, ਤੂੰ ਤੜਕੇ ਸੱਤ ਵਜੇ ਕਹਿ ਦਿੰਦੀ ਆ, ਉੱਠ ਖੜੋ।
ਤੇ ਆਪਾਂ ਉਦੋਂ ਕਿਵੇਂ ਪੰਜ ਵਜੇ ਹੀ ਉੱਠ ਖੜਦੇ ਸੀ ਸਾਰਾ ਟੱਬਰ।
ਓਏ ਉਦੋਂ ਮਜਬੂਰੀਆਂ ਸੀ, ਤੂੰ ਕਮਲ ਗਏ, ਅੱਜ ਹੁਣ ਜ਼ਮਾਨਾ ਬਦਲ ਗਿਆ। ਉਦੋਂ ਤਾਂ ਨਾ ਬਲਦਾਂ ਨਾਲ ਕਰਨੀ ਹੁੰਦੀ ਸੀ ਵਾਹੀ, ਤੇ ਬੁੜੇ ਵਰਗੇ ਤਿੰਨ ਵਜੇ ਠਾ ਕੇ ਦੋ ਵਜੇ ਜੜਾ ਦਿੰਦੇ ਸੀ, ਸਾਰੀ ਰਾਤ ਅੱਧੀ ਰਾਤ ਤੱਕ ਲਾਈ ਰੱਖਦੇ ਸੀ, ਤੜਕੇ ਗਿਆਰਾਂ ਵਜੇ ਤਾਈਂ। ਉਦੋਂ ਮਗਰੋਂ ਕਹਿੰਦੇ ਸੀ ਪੈ ਜਾਓ। ਜਦੋਂ ਕੰਮ ਦਾ ਟਾਈਮ ਹੁੰਦਾ ਸੀ ਉਦੋਂ ਉਹ ਸੌਂ ਜਾਂਦੇ ਸੀ, ਜਦੋਂ ਸੌਣ ਦਾ ਟਾਈਮ ਹੁੰਦਾ ਸੀ ਉਦੋਂ ਉਹ ਕੰਮ ਲਾ ਲੈਂਦੇ ਸੀ। ਅਕਲ ਉਕਲ ਹੈ ਨਹੀਂ ਸੀ ਉਹਨਾਂ ਬੁੜਿਆਂ ਨੂੰ।
ਉਹੀ ਤਾਂ ਮੈਂ ਇਹਨੂੰ ਕਹੀ ਜਾਂਦਾ ਵੀ ਏਡੀ ਸਦਿਆਂ ਠਾ ਕੇ ਕੀ ਇਹ ਨਾਲ ਕਿ ਵੀ ਉਦੋਂ ਬਾਅਦ ਸਦਿਆਂ ਉੱਠ ਕੇ ਗਿਆਰਾਂ ਵਜੇ ਨੂੰ ਫੇਰ ਸੌਂ ਜਾਓ, ਵੀ ਬੰਦਾ ਇੱਕ ਹੀ ਵਾਰੀ ਨੀਂਦ ਪੂਰੀ ਕਰਕੇ ਉੱਠ ਖੜੇ, ਬਾਅਦ ਚ ਨਾ ਸੌਵੇਂ।
ਗਿਆਰਾਂ ਵਜੇ ਤਾਂ ਹੁਣ ਤੁਸੀਂ ਪੈਂਦੀਆਂ, ਘੱਟੋ ਘੱਟ ਕੰਮ ਆਪਣਾ ਦਸ ਗਿਆਰਾਂ ਵਜੇ ਨਿਬੜਦਾ ਰਾਤ ਨੂੰ, ਤੇ ਤੜਕੇ ਸਦਿਆਂ ਚਾਰ ਵਜੇ ਉੱਠ ਕੇ ਕੀ ਕਰਨਾ ਹੁੰਦਾ? ਤੂੰ ਉੱਠ ਖੜਿਆ ਕਰ, ਪਾਠ ਕਰ ਲਿਆ ਕਰ। ਮੈਂ ਉੱਠ ਖੜਦਾ ਜਿਹੜੇ ਟਾਈਮ ਮੈਂ ਉੱਠ- ਜਿਹੜੇ ਟਾਈਮ ਜਵਾਕ ਉੱਠਦੇ ਉਸ ਟਾਈਮ ਉੱਠ ਰਹਿਣ ਦਿਆ ਕਰਨ ਨੂੰ, ਐਵੇਂ ਠੱਠ ਨਾ ਕਰਿਆ ਕਰ।
ਜੇ ਉਹ ਕੱਲ ਨੂੰ ਭੱਜ ਗਈ, ਹਜੇ ਨਵੀਂ ਨਵੀਂ ਆਈ ਹੈ, ਕੀ ਦੱਸੂਗੀ ਆਪਦੇ ਪੇਕੇ ਉਹ?
ਇਹ ਮੈਂ ਤੈਨੂੰ ਦੱਸਦਾ, ਤੜਕੇ ਤਿੰਨ ਵਜੇ ਤੱਕ ਖੜਦੀ ਆ ਉੱਠ, ਤੇ ਗਿਆਰਾਂ ਵਜੇ ਇਹ ਲੋਈ ਲੈ ਕੇ ਪਈ ਹੁੰਦੀ ਹੈ ਧੁੱਪੇ, ਦੁਪਹਿਰੇ ਤੂੰ ਸੁੱਤੀ ਪਈ ਹੁੰਦੀ ਹੈ, ਤੇ ਤੜਕੇ ਨੀਂਦ ਉਹ- ਉਸ ਵੇਲੇ ਹੀ ਪੂਰੀ ਕਰ ਲਿਆ ਕਰ। ਬੰਦਾ ਸਾਰੀ ਦਿਹਾੜੀ ਕੰਮ ਤਾਂ ਕਰੀ ਜਾਵੇ।
ਆਹੋ, ਤੂੰ ਵੀ ਰਲ ਕੇ ਇਹਨਾਂ ਨਾਲ, ਤੂੰ ਵੀ ਮੈਨੂੰ ਹੁਣ ਹਾਂ ਕੁਛ ਕਹਿਣ ਲੱਗ ਗਿਆ ਮਿਹਣੇ। ਸਾਰੀ ਉਮਰ ਤਾਂ ਤੇਰੇ ਨਾਲ ਕੱਢ ਲਈ ਤੇ ਹੁਣ ਉਹਦੇ ਤੋਂ ਤੂੰ ਮੈਨੂੰ ਕਿਹਾ ਨਾ ਵੀ ਤੂੰ ਤੜਕੇ ਤਿੰਨ ਵਜੇ ਚਾਰ ਵਜੇ ਕਿਉਂ ਉੱਠ ਖੜਦੀ, ਤੇ ਹੁਣ ਤੂੰ ਵੀ ਤਿੰਨ ਚਾਰ ਪਰਖਣ ਲੱਗ ਗਿਆ, ਜਦ ਬੁੱਢੇ ਹੱਡ ਹੋ ਗਏ ਸਾਰਾ ਦਿਨ ਧੰਦਾ ਕਰਦਿਆਂ ਦੇ।
ਉਹ ਉਦੋਂ ਸਮਾਂ ਹੋਰ ਸੀ ਮਾਂ ਮੇਰੀ, ਉਦੋਂ ਸਮਾਂ ਹੋਰ ਸੀ, ਅੱਜ ਸਮਾਂ ਹੋਰ ਆ।
ਹੁਣ ਸਮਾਂ ਹੋਰ ਆ।
ਹੁਣ ਭਾਈ ਆਪੇ ਹੀ ਸਮਾਂ ਹੋਰ ਆ, ਤੁਹਾਨੂੰ ਪਾਲ ਕੇ ਪਲੋਸ ਕੇ ਏਡੇ ਏਡੇ ਕਰ ਲਿਆ ਵਿਆਹ ਤੇ, ਤੇ ਅੱਜ ਆਪੇ ਹੀ ਸਮਾਂ ਬਦਲ ਗਿਆ ਮੇਰੇ ਵੀਰਾਂ।
ਅੱਜ ਕੱਲ੍ਹ ਦੀਆਂ ਕੁੜੀਆਂ ਮਿਲਦੀਆਂ ਨਹੀਂ ਗਾ। ਹੁਣ ਤਾਂ ਕੁੜੀਆਂ ਵੀ ਆਪਣੇ ਜ਼ਿਮੀਂਦਾਰਾਂ ਨੂੰ ਭਾਲਣੀਆਂ ਔਖੀਆਂ ਹੋਈਆਂ ਪਈਆਂ, ਤੇ ਜੇ ਇਹਨੂੰ ਵਾਸ ਲੈਣ ਦੇ, ਉਹਦੀ ਵੀ ਭਜਾਤੀ ਤੂੰ ਤੇ ਇਹਦੀ ਵੀ ਭਜਾਏਂਗੀ।
ਅੱਗੇ
ਹੌਲੀ ਮਾੜਾ ਜਿਹਾ ਹੌ- ਮਾੜਾ ਜਿਹਾ ਹੌਲੀ ਬੋਲੋ, ਕੁੜੀ ਨੂੰ ਨਾ ਪਤਾ ਲੱਗ ਜੇ ਵਿਚਾਰੀ ਨੂੰ।
ਅਗਲੀਆਂ ਜਾਂਦੀਆਂ ਹੀ ਆ, ਜਦੋਂ ਸੱਸ ਇੰਨੀ ਤੰਗ ਕਰਦੀ ਆ, ਅਗਲਾ ਕਹਿ ਦਿੰਦੇ ਆ। ਉਹਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਬਾਪੂ, ਜਦੋਂ ਵੀ ਐਡਾ ਜਲੂਸ ਕੱਢਤਾ ਨੇ ਤੜਕੋ ਤੜਕੀ ਸੱਤ ਵਜੇ।
ਮੈਂ ਤੈਨੂੰ ਦੱਸਦਾ, ਜੇ ਅੱਗੇ ਤੋਂ ਤੂੰ ਕੋਈ ਕਰਤੂਤ ਕਰੀ ਨਾ ਇਹੋ ਜੀ, ਤੇ ਮੈਂ ਤੈਨੂੰ ਛਿੱਤਰਾਂ ਨਾਲ ਕੁੱਟੂਗਾ।
ਐ ਕਿਵੇਂ ਪੁੱਟ ਕੁੱਟੇਗਾ? ਦਾੜੀ ਨਾ ਪਟਾਲੀ ਮੈਥੋਂ, ਬਾਹਲਾ ਮੱਛਰਿਆ ਵਾ ਹੁਣ ਇਹਨਾਂ ਨਾਲ ਰਲ ਕੇ ਵੀ ਉੱਤੋਂ ਦੀ ਸਿਰ ਤੇ ਚੜਦਾ ਜਾਂਦਾ ਬਾਹਲਾ।
ਵੇਖ ਲਾ ਤੈਨੂੰ ਵੀ ਕਿਵੇਂ ਬੋਲਦੀ ਆ ਇਹ।
ਇਹ ਤਾਂ ਪਹਿਲਾਂ ਤੋਂ ਹੀ ਬੋਲਦੀ ਹੈ, ਮੈਨੂੰ ਅੱਜ ਦੀ ਥੋੜੀ ਬੋਲਦੀ ਹੈ। ਸਿੱਖਿਆ ਜਾਓ। ਹਾਂਜੀ ਮਿੱਤਰੋ, ਕੀ ਹਾਲ ਆ?
ਇਹ ਸ਼ਾਇਦ ਘਰ ਘਰ ਦੀ ਕਹਾਣੀ ਆ ਵੀ ਪੁਰਾਣੇ ਸਮੇਂ ਦੀਆਂ ਜਿਹੜੀਆਂ ਸੱਸਾਂ ਹੁੰਦੀਆਂ ਤੇ ਉਹ ਕਹਿੰਦੀਆਂ ਵੀ ਜਿਵੇਂ ਸ- ਅਸੀਂ ਚਾਰ ਵਜੇ ਉੱਠਦੀਆਂ ਸੀ ਹਨਾ, ਇੰਨਾ ਕੰਮ ਕਰਦੀਆਂ ਸੀ, ਪਸ਼ੂ ਢਾਂਡੇ ਸਾਂਭਦੀਆਂ ਸੀ, ਤੇ ਉਵੇਂ ਹੀ ਸਾਡੀਆਂ ਨੂੰਹਾਂ ਕਰਨ। ਪਰ ਸਮਾਂ ਜਿਵੇਂ ਬਦਲ ਜਾਂਦਾ, ਹੁਣ ਕੁਛ ਕੰਮ ਆ ਜਿਵੇਂ ਮਸੀ ਮਸ਼ੀਨਾਂ ਕਰਦੀਆਂ, ਜਿਵੇਂ ਆਪਾਂ ਕੱਪੜੇ ਮਸ਼ੀਨ 'ਚ ਧੋਣੇ ਆ ਹਨਾ, ਤਾਂ ਓਨੇ ਕੰਮ ਨਹੀਂ ਹੈਗੇ ਘਰਾਂ ਦੇ ਵਿੱਚ। ਤੇ ਜੇ ਮਤਲਬ ਪਹਿਲਾਂ ਆਪਾਂ ਉੱਠੀਏ ਹੈ ਨਾ ਚਾਰ ਵਜੇ ਤੇ ਅੱਠ ਵਜੇ ਤੱਕ ਦਾ ਉਹਦਾ ਕੰਮ ਨਿਬੇੜ ਲਈਏ ਤੇ ਫਿਰ ਸੌਂ ਜਾਈਏ, ਉਹਦਾ ਕੀ ਫਾਇਦਾ? ਇਹਦਾ ਬਸ ਇੱਕ ਹੀ ਸੋਲਿਊਸ਼ਨ ਆ ਵੀ ਆਪਦਾ ਇੱਕ ਵਾਰੀ ਨੀਂਦ ਪੂਰੀ ਕਰਕੇ ਬੰਦਾ ਉੱਠੇ ਹੈ ਨਾ, ਕਿਉਂਕਿ ਜਦੋਂ ਕੰਮ ਹੀ ਨੂੰਹਾਂ ਨੇ ਕਰਨਾ ਉਹਨਾਂ ਨੇ ਆਪਣੇ ਬੱਚੇ ਸਕੂਲ ਤੋਰਨੇ, ਸਾਰੀ ਜ਼ਿੰਮੇਵਾਰੀ ਉਹਨਾਂ ਦੀ ਆ। ਬੇਸ਼ੱਕ ਉਹ ਸੱਤ ਵਜੇ ਉੱਠਣ, ਬੇਸ਼ੱਕ ਉਹ ਚਾਰ ਵਜੇ ਉੱਠਣ, ਤੇ ਸੱਸਾਂ ਇੰਨੀ ਟੈਨਸ਼ਨ ਨਾ ਲਿਆ ਕਰੋ।
ਉਦੋਂ ਨਾ ਉਦੋਂ ਉਸ ਜ਼ਮਾਨੇ ਦੇ ਵਿੱਚ ਉਹਨਾਂ ਦੀ ਮਜਬੂਰੀ ਹੁੰਦੀ ਸੀ ਤਿੰਨ ਵਜੇ ਜਾਂ ਚਾਰ ਵਜੇ ਉੱਠਣਾ, ਕਿਉਂਕਿ ਉਦੋਂ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ, ਕਿਉਂਕਿ ਦੁਪਹਿਰਾ ਚੜ੍ਹ ਜਾਂਦਾ ਸੀਗਾ ਜਦੋਂ ਨੂੰ ਕਿਤੇ ਵਾਹਣ ਪੰਜ ਦਸ ਕਿੱਲੇ ਵਾਹੁੰਦੇ ਸੀ ਤੇ ਪੈਰ ਬਲਦਾਂ ਦੇ ਮੱਚਦੇ ਹੁੰਦੇ ਸੀ, ਤਾਂ ਉਹ ਹਨੇਰੇ ਉੱਠ ਕੇ ਦੋ ਵਜੇ ਉੱਠ ਕੇ ਬਲਦ ਜੋੜਦੇ ਸੀ, ਤਾਂ ਉਹ ਬੁੜੀਆਂ ਸਦਿਆਂ ਉੱਠਦੀਆਂ ਸੀ। ਹੁਣ ਖੇਤੀ ਵੀ ਬਦਲੀ ਵੀ ਹੈ, ਜ਼ਮਾਨਾ ਵੀ ਬਦਲ ਗਿਆ, ਸਾਰਾ ਕੁਝ ਬਦਲ ਗਿਆ, ਹੁਣ
ਸੱਸਾਂ ਵੀ ਬਦਲ ਜਾਓ।
ਸੱਸਾਂ ਵੀ ਬਦਲ ਜੋ, ਸੱਸਾਂ ਵੀ ਇਹਨਾਂ ਨੂੰਹਾਂ ਨੂੰ ਨਾ ਤੰਗ ਕਰਿਆ ਕਰੋ, ਜ਼ਮਾਨੇ ਦੇ ਹਿਸਾਬ ਨਾਲ ਸੱਸਾਂ ਵੀ ਡਿਵੈਲਪ ਹੋ ਬਾਈ ਜੀ।
ਸਾਸਾਂ ਵੀ ਬਦਲ ਗਈਆਂ।
ਸਾਡੀ ਕਹਾਣੀ ਜਿਨ੍ਹਾਂ ਨੂੰ ਵੀ ਟੱਚ ਕੀਤੀ ਆ, ਉਹ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਵਾਲਾ ਬਟਨ ਘਸਾ ਦਿਓ ਨੱਪ ਕੇ ਪੂਰਾ।
ਜਿਹਨੂੰ ਵੀ ਦਿਲ ਤੇ ਸਾਡੀ ਕਹਾਣੀ ਲੱਗਦੀ ਹੈ, ਉਹ ਸ਼ੇਅਰ ਫੁੱਲ ਕਰ ਦਿਆ ਕਰੋ ਵੀਰ ਬਣ ਕੇ। ਇੱਕ ਜਿਹਨੂੰ ਲੱਗਦੀ ਹੈ ਚੰਗੀ, ਉਹ ਜ਼ਰੂਰ ਸ਼ੇਅਰ ਕਰ ਦਿਆ ਕਰੋ।
ਇਹ ਘਰ ਘਰ ਦੀ ਕਹਾਣੀ ਮੇਰੇ ਹਿਸਾਬ ਨਾਲ ਹੋ ਸਕਦੀ ਹੈਗੀ, ਪਰ ਸੱਸਾਂ ਨੂੰ ਬੇਨਤੀ ਹੈ ਕਿ ਤੁਸੀਂ ਬਦਲੋ।
ਬਦਲੋ। ਧੰਨਵਾਦ।
ਧੰਨਵਾਦ ਜੀ।